ਚੰਡੀਗੜ੍ਹ ਦੇ ਵਿੱਚ ਨਸ਼ੇ ਦੀ ਓਵਰਡੋਜ਼ ਦੇ ਨਾਲ ਇੱਕ ਵਿਅਕਤੀ ਦੀ, ਇੱਕ ਅਠਾਈ ਸਾਲਾ ਨੌਜਵਾਨ ਦੀ ਮੌਤ ਹੁੰਦੀ ਹੈ, ਜਿਸ ਤੋਂ ਬਾਅਦ ਇੱਕ ਨਵਾਂ ਹੀ ਖੁਲਾਸਾ ਹੁੰਦਾ ਹੈ, ਜਿਸ ਦੇ ਵਿੱਚ ਨਾਭਾ ਦੇ ਇੱਕ ਪਿੰਡ ਦੀ ਸਰਪੰਚਨੀ ਦੇ ਵੱਲੋਂ ਜਿਹੜਾ ਕਿ ਕਾਰਨਾਮਾ ਕੀਤਾ ਗਿਆ। ਦੱਸਦੀ ਕਿ ਸਰਪੰਚਨੀ ਜੋ ਨਸ਼ਾ ਤਸਕਰ ਪਿੰਡ ਦੇ ਨੇ, ਉਹਨਾਂ ਨੂੰ ਜਦੋਂ ਗ੍ਰਿਫਤਾਰ ਕਰ ਲਿਆ ਜਾਂਦਾ ਹੈ ਤਾਂ ਵੀਹ ਹਜ਼ਾਰ ਰੁਪਏ ਦੇ ਕੇ ਸਰਪੰਚਨੀ ਨਸ਼ਾ ਤਸਕਰਾਂ ਨੂੰ ਛੁਡਵਾ ਲੈਂਦੀ ਸੀ। ਇਸ ਪਿੰਡ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਪੰਜਾਹ ਤੋਂ ਵੱਧ ਲੋਕ ਜਿਹੜੇ ਨਸ਼ੇ ਦਾ ਕਾਰੋਬਾਰ ਕਰਦੇ ਨੇ ਤੇ ਜਦੋਂ ਉਹਨਾਂ ਨੂੰ police ਦੇ ਵੱਲੋਂ ਗ੍ਰਿਫਤਾਰ ਕੀਤਾ ਜਾਂਦਾ ਸੀ ਤਾਂ ਫਿਰ ਪਿੰਡ ਦੀ ਸਰਪੰਚਨੀ ਦੇ ਵੱਲੋਂ ਉਸ ਨੂੰ ਛੁਡਵਾ ਲਿਆ ਜਾਂਦਾ ਸੀ। ਦੱਸਦੀ ਕਿ ਸਮਾਜ ਨੂੰ ਪਿੰਡ ਦੀ ਭਲਾਈ ਦੇ ਲਈ ਜਿਹੜਾ ਕਿ ਲੋਕਾਂ ਨੇ ਸਰਪੰਚਨੀ ਚੁਣੀ ਸੀ, ਲੇਕਿਨ ਉਹੀ ਸਰਪੰਚਨੀ ਉਸ ਪਿੰਡ ਦੇ ਲੋਕਾਂ ਨੂੰ ਜਿਹੜਾ ਕਿ ਨਸ਼ੇ ਦੀ ਲਤ ਲਾ ਰਹੀ ਹੈ, ਨਸ਼ੇ ਦਾ ਆਦੀ ਬਣਾ ਰਹੀ ਹੈ ਔਰ ਉਸ ਪਿੰਡ ਦੇ ਵਿੱਚ ਲਗਾਤਾਰ ਜਿਹੜੇ ਨਸ਼ਾ ਤਸਕਰ ਉਹ ਵੱਧਦੇ ਜਾ ਰਹੇ ਨੇ। ਤਾਂ ਹੁਣ ਜਿਹੜਾ ਵੱਡਾ ਖੁਲਾਸਾ police ਦੇ ਵੱਲੋਂ ਕੀਤਾ ਗਿਆ, ਉਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਤਾਂ ਚਿੱਟੇ ਦਾ ਨਸ਼ਾ ਹਰ ਰੋਜ਼ ਨੌਜਵਾਨ ਪੀੜ੍ਹੀ ਨੂੰ ਮੌਤ ਦੇ ਆਗੋਸ਼ ਦੇ ਵਿੱਚ ਲੈ ਕੇ ਜਾ ਰਿਹਾ ਹੈ। ਸਮਾਜ ਦੇ ਕੁਝ ਵਿਅਕਤੀ ਕੁਝ ਪੈਸਿਆਂ ਦੇ ਲਾਲਚ ਦੇ ਚਲਦਿਆਂ ਨੌਜਵਾਨਾਂ ਨੂੰ ਚਿੱਟੇ ਦਾ ਨਸ਼ਾ ਦੇ ਕੇ ਉਹਨਾਂ ਨੂੰ ਖਤਮ ਕਰਨ ਤੇ ਤੁਲੇ ਹੋਏ ਨੇ। ਜੇਕਰ ਪਿੰਡ ਦਾ sarpanch ਹੀ ਨਸ਼ੇ ਵਾਲਿਆਂ ਦੀ ਮਦਦ ਕਰਨ ਲੱਗ ਜਾਵੇ ਤਾਂ ਫਿਰ ਪਿੰਡ ਦੇ ਨੌਜਵਾਨਾਂ ਅਤੇ ਸਮਾਜ ਦੇ ਵਿੱਚ ਨੌਜਵਾਨਾਂ ਦਾ ਕੀ ਬਣੂਗਾ? ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਨਾਭਾ ਬਲਾਕ ਦੇ ਇੱਕ ਪਿੰਡ ਦਾ। ਦੱਸਦੀ ਕਿ ਰੋਟੀ ਛੰਨਾ ਦੇ ਪਿੰਡ ਦੇ ਵਿੱਚ, ਜਿੱਥੇ ਕਿ ਕਰੀਬ ਵੀਹ ਪੱਚੀ ਘਰ ਨਸ਼ੇ ਦਾ ਧੰਦਾ ਕਰਦੇ ਨੇ, ਭਾਵੇਂ ਕਿ police ਦੇ ਵੱਲੋਂ ਇਹਨਾਂ ਦੇ ਉੱਪਰ ਦਰਜਨਾਂ ਦੇ ਕਰੀਬ ਐਨਡੀਪੀਐਸਸੀ ਐਕਟ ਦੇ ਮਾਮਲੇ ਦਰਜ ਕੀਤੇ ਗਏ ਹਨ, ਪਰ ਇਹ ਜੇਲ੍ਹਾਂ ਤੋਂ ਬਾਹਰ ਆ ਕੇ ਦੁਬਾਰਾ ਫਿਰ ਇਸ ਧੰਦੇ ਦੇ ਵਿੱਚ ਜੁੜ ਜਾਂਦੇ ਨੇ। ਤਾਜ਼ੇ ਮਾਮਲੇ ਦੇ ਵਿੱਚ ਸਾਹਿਲ ਕੁਮਾਰ ਵੀ ਚਿੱਟੇ ਦੇ ਨਸ਼ੇ ਦੇ ਚਲਦਿਆਂ ਉਹ ਵੀ ਮੌਤ ਦੇ ਮੂੰਹ ਵਿੱਚ ਚਲਾ ਗਿਆ ਤੇ ਅਠਾਈ ਸਾਲਾ ਸਾਹਿਲ ਕੁਮਾਰ ਚੰਡੀਗੜ੍ਹ ਦਾ ਰਹਿਣ ਵਾਲਾ ਸੀ ਤੇ ਪਿਛਲੇ ਚਾਰ ਸਾਲਾਂ ਤੋਂ ਚਿੱਟੇ ਦੀ ਦਲਦਲ ਦੇ ਵਿੱਚ ਲਿਪਟ ਚੁੱਕਿਆ ਸੀ। ਪਰਿਵਾਰ ਦੇ ਵੱਲੋਂ ਨਾਭਾ ਦੇ ਨਸ਼ਾ ਛਡਾਊ ਸੈਂਟਰ ਦੇ ਵਿੱਚ ਭਰਤੀ ਕੀਤਾ ਗਿਆ ਸੀ ਅਤੇ ਦੋ ਮਹੀਨੇ ਤੋਂ ਸੈਂਟਰ ਦੇ ਵਿੱਚ ਹੀ ਭਰਤੀ ਸੀ, ਪਰ ਇੱਕਦਮ ਸਾਹਿਲ ਨੇ ਘਰ ਫੋਨ ਕੀਤਾ ਕਿ ਮੈਂ ਬਿਲਕੁਲ ਠੀਕ ਹਾਂ ਤੇ ਪਿਤਾ ਦੇ ਵੱਲੋਂ ਉਸ ਨੂੰ ਇੱਕ ਹਜ਼ਾਰ ਰੁਪਏ ਗੂਗਲ ਪੇ ਕਰ ਦਿੱਤਾ ਜਾਵੇ। ਮ੍ਰਿਤਕ ਸਾਹਿਲ ਨੇ ਕਿਹਾ ਕਿ ਮੈਂ ਘਰ ਆ ਰਿਹਾ ਸੀ ਤਾਂ ਮੈਂ ਬੱਸ ਵਿੱਚ ਚੜ੍ਹ ਰਿਹਾ ਸੀ, ਪਰ ਦੁਪਹਿਰ ਤੋਂ ਬਾਅਦ ਜਦੋਂ ਸਾਹਿਲ ਫੋਨ ਨਹੀਂ ਚੱਕਦਾ ਤਾਂ police ਦੇ ਵੱਲੋਂ ਸਾਹਿਲ ਦੇ ਪਰਿਵਾਰ ਨੂੰ ਫੋਨ ਆਉਂਦਾ ਹੈ ਕਿ ਤੁਹਾਡੇ ਬੇਟੇ ਦੀ ਮੌਤ ਹੋ ਚੁੱਕੀ ਹੈ। ਸੁਣ ਕੇ ਪਰਿਵਾਰ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਂਦੀ ਹੈ। police ਦੇ ਵੱਲੋਂ ਸਾਹਿਲ ਕੁਮਾਰ ਦੀ ਮੌਤ ਦਾ ਪਤਾ ਕਰਾਉਣ ਦੇ ਲਈ ਹਰ ਪਹਿਲੂ ਤੋਂ ਤਫਤੀਸ਼ ਕੀਤੀ ਗਈ ਅਤੇ ਤਫਤੀਸ਼ ਤੋਂ ਬਾਅਦ ਪਤਾ ਚੱਲਿਆ ਕਿ ਸਾਹਿਲ ਕੁਮਾਰ ਚਿੱਟੇ ਦਾ ਨਸ਼ਾ ਨਾਭਾ ਬਲਾਕ ਦੇ ਪਿੰਡ ਰੋਟੀ ਛੰਨਾ ਤੋਂ ਲਿਆਂਦਾ ਸੀ ਅਤੇ ਜਿਸ ਕਾਰਨ ਉਸ ਦੀ ਓਵਰਡੋਜ਼ ਦੇ ਨਾਲ ਮੌਤ ਹੋ ਗਈ। ਤਾਂ police ਦੇ ਵੱਲੋਂ ਪਿੰਡ ਦੇ ਮਹਿਲਾ sarpanch ਸਮੇਤ ਸੱਤ ਵਿਅਕਤੀਆਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ।
ਮੇਰਾ ਨਾਮ ਕੁਸ਼ਲ ਕੁਮਾਰ ਹੈ ਜੀ।
ਸੁਸ਼ਮਾ ਜੀ, ਕੀ ਗੱਲ ਹੋਈ ਹੈ ਤੁਹਾਡੇ ਬੇਟੇ ਨਾਲ?
ਮੈਂ ਮੇਰਾ ਬੇਟਾ ਮੈਂ ਇੱਥੇ ਸੈਂਟਰ 'ਚ ਛੱਡਿਆ ਸੀ, ਦੋ ਦੋ ਮਹੀਨਿਆਂ ਤੋਂ ਕੱਲ੍ਹ ਘਰ ਆ ਰਿਹਾ ਸੀਗਾ।
ਕਿਹੜੀ ਜਗ੍ਹਾ ਛੱਡੇ ਸੀ ਸਰ?
ਇਹ ਸੈਂਟਰ ਦੇ ਵਿੱਚ ਨਾਭੇ।
ਅੱਛਾ ਜੀ, ਤੁਸੀਂ ਕਿੱਥੇ ਰਹਿੰਦੇ ਹੋ?
ਅਸੀਂ ਚੰਡੀਗੜ੍ਹ ਰਹਿੰਦੇ ਹਾਂ ਜੀ।
ਅੱਛਾ ਸਰ, ਇਹ ਕਿੰਨੇ ਟਾਈਮ ਤੋਂ ਨਸ਼ਾ ਕਰ ਰਹੇ ਸਰ ਇਹ?
ਨਸ਼ਾ ਤਾਂ ਹੋ ਗਏ ਚਾਰ ਸਾਲ ਕਰਦੇ ਨੂੰ।
ਅੱਛਾ ਜੀ। ਮਤਲਬ ਇਕੱਲਾ ਹੀ ਮੁੰਡਾ ਸੀਗਾ ਜੀ?
ਇਕੱਲਾ ਹੀ ਮੁੰਡਾ ਤਾ ਜੀ ਇਹ।
ਕੀ ਨਾਮ ਕੀ ਦੇ ਬੇਟੇ ਦਾ?
ਇਹਦਾ ਸਾਹਿਲ ਨਾਮ ਤਾ ਜੀ।
ਉਮਰ ਕਿੰਨੀ ਸੀ ਸਰ?
ਉਮਰ ਸੀ ਅਠਾਈ ਸਾਲ ਦੀ ਉਮਰ ਸੀ।
ਤੇ ਤੁਹਾਨੂੰ ਕਿਵੇਂ ਪਤਾ ਲੱਗਿਆ ਜੀ ਜਿਵੇਂ ਤੁਹਾਨੂੰ?
ਸਾਨੂੰ ਕੱਲ ਇਹ ਕੱਲ ਇਹਨੇ ਘਰੇ ਆਉਣਾ ਸੀ, ਆਪਣੇ ਚੰਡੀਗੜ੍ਹ ਜਾਣਾ ਸੀਗਾ, ਤੇ ਦਿਨੇ ਸ- ਗੱਲ ਹੋਈ ਹੈ ਕਿ ਮੈਂ ਚੰਡੀਗੜ੍ਹ ਆ ਰਿਹਾ, ਤੇ ਸਾਡੇ ਕੋਲੋਂ ਹਜ਼ਾਰ ਰੁਪਇਆ ਇਹਨੇ ਆਪਣੇ ਫੋਨ 'ਚ ਪਵਾਇਆ। ਉਹ ਤੋਂ ਬਾਅਦ ਪਵਾਉਣ ਤੋਂ ਬਾਅਦ ਵੀ ਇੱਥੋਂ ਚੱਲ ਪਿਆ ਸੀ, ਆ ਰੀਲਾਂ ਬਣਾ ਕੇ ਪਾ ਰਿਹਾ ਸੀਗਾ। ਉਹ ਤੋਂ ਬਾਅਦ ਦੇਖਿਆ ਵੀ ਅਸੀਂ ਦੋ ਤਿੰਨ ਵਜੇ ਤੱਕ, ਦੋ ਤਿੰਨ ਵਜੇ ਤੱਕ ਘਰ ਨਹੀਂ ਪੁੱਜਿਆ, ਤੇ ਇਸ ਨੂੰ ਫੋਨ ਮਿਲਾਇਆ। ਫੋਨ ਮਿਲਾਉਣ ਤੇ ਬਾਅਦ ਵੀ ਇੱਥੋਂ ਮੁਲਾਜ਼ਮ ਦੀ ਗਈ ਆ ਵੀ ਤੁਹਾਡੇ ਬੇਟੇ ਦੀ ਡੈਥ ਹੋ ਚੁੱਕੀ ਹੈ ਤੇ ਤੁਸੀਂ ਇੱਥੇ ਆਓ, ਕੋਤਵਾਲੀ ਆਓ।
ਕੀ ਨਾਮ ਸਰ ਆਪਣਾ?
ਮੇਰਾ ਨਾਂ ਸਚਿਨ ਹੈ ਜੀ।
ਜੀ, ਕੀ ਗੱਲ ਹੋਈ ਹੈ ਤੁਹਾਡੇ ਬ੍ਰਦਰ ਨਾਲ?
ਮੈਂ ਕੱਲ੍ਹ ਮੇਰੇ ਮਾਮਾ ਜੀ ਦਾ ਫੋਨ ਆਇਆ ਕਿ ਤੇਰੇ ਭਰਾ ਦੀ ਕੱਲ੍ਹ ਡੈਥ ਹੋ ਗਈ ਹੈ, ਤਾਂ ਅੱਜ ਆਪਾਂ ਉਹਨਾਂ ਨੂੰ ਲੈਣ ਆਏ ਹਾਂ ਨਾਭਾ। ਇਹ ਨਸ਼ਾ ਇਹਨੇ ਛੱਡਤਾ ਸੀਗਾ ਅਤੇ ਆਉਂਦੇ ਟਾਈਮ ਇਹਨੇ ਆਪਣੇ ਨਵੇਂ ਜੁੱਤੇ, ਨਵੇਂ ਕੱਪੜੇ ਸਾਰੇ ਦਿਖਾਏ ਆ ਕਿ ਮਾਂ ਮੈਂ ਆ ਰਿਹਾ, ਅਤੇ ਬੜਾ ਇਹਨੂੰ ਚਾਅ ਸੀਗਾ ਘਰ ਆਉਣੇ ਦਾ, ਅਤੇ ਇੱਦਾਂ ਦੀ ਕੋਈ ਖਬਰ ਆ ਗਈ ਅਤੇ ਆਪਾਂ ਨੂੰ ਆਪ ਨਹੀਂ ਕੁਛ ਸਮਝ ਆਇਆ ਕਿ ਕੀ ਹੋਇਆ।
ਫਿਰ ਫੋਨ ਲਾਇਆ, ਮੇਰੇ ਕੋਲ ਮੁਲਾਜ਼ਮ ਨੇ ਚੱਕਿਆ ਵੀ ਇੱਦਾਂ ਦਾ ਤੁਹਾਡੇ ਬੱਚੇ ਦੀ ਡੈਥ ਹੋ ਗਈ, ਉਹਨੂੰ ਸਮਝ ਨਹੀਂ ਆਈ। ਤੂੰ ਤਮੀਜ਼ ਨਾਲ ਤਾਂ ਗੱਲ ਕਰ, ਮੈਂ ਸਾਹਿਲ ਨਾਲ ਗੱਲ ਕਰਾਂਗਾ।
ਇਹ ਕਿੰਨੇ ਟਾਈਮ ਤੋਂ ਸੀਗਾ ਨਸ਼ੇ ਦੇ ਅੰਦਰ ਸੀ?
ਇਹ ਦੋ ਮਹੀਨੇ 'ਚ ਇਸ ਸੈਂਟਰ 'ਚ ਸੀਗਾ।
ਇਹ ਜੀ ਸਾਹਿਲ ਨਾਂ ਦਾ ਲ- ਲੜਕਾ ਸੀ, ਕੱਲ੍ਹ ਇਹਦੀ ਡਰੱਗ ਓਵਰਡੋਜ਼ ਨਾਲ ਡੈਥ ਹੋ ਗਈ ਸੀਗੀ ਤੇ ਇਹ ਜਿੰਨੀ ਕੁ ਸਾਡੀ ਇਨਕੁਆਇਰੀ ਸੀ ਉਦੋਂ ਪਤਾ ਲੱਗਾ ਸੀਗਾ ਵੀ ਇਹ ਰੋਟੀ ਜਿਹੜਾ ਆਪਣਾ ਪਤਾ ਉੱਥੋਂ ਇਹ ਚਿੱਟਾ ਲੈ ਕੇ ਆਇਆ ਸੀਗਾ ਤੇ ਉਹ ਲੈ ਕੇ ਇਹਨੇ ਇੰਜੈਕਸ਼ਨ ਲਿੱਤਾ ਸੀਗਾ ਸਿਵਲ ਹਸਪੀਟਲ ਤੋਂ ਤੇ ਉਹਦੇ ਸਾਹਮਣੇ ਹੀ ਇਹਨੇ ਇੰਜੈਕਸ਼ਨ ਲਾਇਆ ਸੀ ਤੇ ਜਿਹਦੇ ਕਰਕੇ ਇਹਦੀ ਡੈਥ ਹੋ ਗਈ ਸੀ। ਤੇ ਅਸੀਂ ਇਹਦੇ ਵਿੱਚ ਐਫ ਆਈ ਆਰ ਲੌਜ ਕੀਤੀ ਆ, ਤਿੰਨ ਸੌ ਚਾਰ ਤੇ ਇੱਕ ਸੌ ਵੀਹ ਦੇ ਵਿੱਚ ਪਰਚਾ ਦਿੱਤਾ ਤੇ ਅਸੀਂ ਸੱਤ ਬੰਦੇ ਇਹਦੇ ਵਿੱਚ ਅਹ, ਦਿੱਤਾ ਇਹਨਾਂ ਦੇ ਪਰਚਾ। ਇਹ ਜਸਵੀਰ ਕੌਰ ਹੈ ਜੀ, ਚਰਨੋ, ਮਨਜੀਤ, ਅਮਨਪ੍ਰੀਤ ਸਿੰਘ, ਗੁਰਕੀਰਤ ਸਿੰਘ, ਵਿਕਰਮਜੀਤ ਸਿੰਘ ਤੇ ਸਰਪੰਚਣੀ ਹੈ ਜੀ ਗੁਰਪ੍ਰੀਤ ਕੌਰ ਰੋਟੀ ਤੋਂ, ਉਹਨਾਂ ਦੇ ਅਸੀਂ ਪਰਚਾ ਦਿੱਤਾ।
ਗੁਰਪ੍ਰੀਤ ਜਿਹੜੀ sarpanch ਮਹਿਲਾ sarpanch ਆ, ਉਹਦਾ ਕੀ ਰੋਲ ਹੈ ਜੀ?
ਸਰਪੰਚਣੀ ਦਾ ਜੀ ਵੇ- ਦੇਖੋ ਜੀ, ਬੜਾ ਅਹਿਮ ਇਹ ਅਹੁਦਾ ਹੁੰਦਾ ਤੇ ਅਹ, ਇਹਨਾਂ ਦੀ ਵੈਸੇ ਗੱਲ ਵਧੀਆ ਨਹੀਂ ਲੱਗਦੀ ਤੇ ਇਹ ਜਿਹੜੇ ਅਹ, ਸਾਇੰਸੀ ਨੇ ਜਿਹੜੇ ਉੱਥੇ ਨਸ਼ਾ ਵੇਚਦੇ ਨੇ, ਉਹਨਾਂ ਦੀ ਇਹ ਸਪੋਰਟ ਕਰਦੇ ਨੇ ਤੇ ਉਹਨਾਂ ਦੀਆਂ ਬੇਲ ਕਰਾਉਣੀਆਂ, ਜੇ police ਉੱਥੇ ਰੇਡ ਵੀ ਕਰਨ ਜਾਂਦੀ ਆ ਤਾਂ ਉਹਨਾਂ ਨਾਲ ਮਿਸਬਿਹੇਵ ਕਰਨਾ, ਇਹਨਾਂ ਦੀਆਂ ਕਾਫੀ ਸਾਡੇ ਕੋਲ ਇਨਪੁਟ ਸੀਗੀ ਤੇ ਇਹਨਾਂ ਦੇ ਸੈਂਸੀਆਂ ਨਾਲ ਲਿੰਕ ਨੇ ਤੇ ਜਦੋਂ ਵੀ ਕੋਈ police ਪਾਰਟੀ ਰੇਡ ਕਰਨ ਜਾਂਦੀ ਹੈ ਤਾਂ ਇਹ ਮੌਕੇ ਤੇ ਆ ਕੇ ਉੱਥੇ ਕਾਫੀ ਕਰਦੇ ਸੀਗੇ ਤੇ ਇਹਨਾਂ ਨੂੰ ਬਚਾਅ ਵੀ ਇਹਨਾਂ ਦਾ ਕਰਦੇ ਸੀ। ਇਹਨਾਂ ਦੀ ਮਿਲੀ ਭੁਗਤ ਦੇ ਨਾਲ ਇਹ ਵੀ ਉੱਥੇ ਨਸ਼ਾ ਵਿਕ ਰਿਹਾ ਸੀਗਾ।
ਇੱਕ ਪਾਸੇ ਤਾਂ ਪਿੰਡਾਂ ਦੀ ਪੰਚਾਇਤਾਂ ਮਤਾ ਪਾ ਰਹੀਆਂ ਨੇ ਪਿੰਡ ਵਿੱਚ ਮੌਤਾਂ ਨਾ ਹੋਣ, ਤੇ ਇੱਕ ਪਾਸੇ ਵੀ ਮਹਿਲਾ sarpanch ਵੀ ਇਸ ਤਰ੍ਹਾਂ ਦੇ ਕੰਮ ਕਰਦੇ, ਫੇਰ ਕੀ ਬਣਦਾ ਜੀ?
ਬਿਲਕੁਲ ਜੀ, ਮੈਂ ਆਪ ਇਹ ਗੱਲ ਨੂੰ ਕਹਿੰਦਾ ਵੀ ਤੁਸੀਂ sarpanch ਆ, ਬੜਾ ਉਮੀਦਾਂ ਨਾਲ ਲੋਕ ਤੁਹਾਨੂੰ ਜਿਤਾਉਂਦੇ ਨੇ, ਪਿੰਡ ਦੇ ਲੋਕ ਪਾਉਂਦੇ ਨੇ। ਆਪਾਂ ਦੇਖ ਹੀ ਰਹੇ ਹਾਂ ਵੀ ਕਿੰਨਾ ਨਸ਼ਾ ਸਮਾਜ ਵਿੱਚ ਹੋ ਰਿਹਾ, ਸਗੋਂ ਤੁਹਾਨੂੰ ਵੀ ਨਾਲ ਲੱਗ ਕੇ ਪਿੰਡ ਵਾਲਿਆਂ ਨਾਲ ਇਹਨੂੰ ਰੋਕਣਾ ਚਾਹੀਦਾ, ਬਟ ਇਹਨਾਂ ਦਾ ਜੋ ਸੀਗਾ ਇਹ ਇਹਨਾਂ ਦੇ ਨਾਲ ਰਲ ਕੇ ਪੈਸੇ ਦਾ ਇਹਨਾਂ ਨੂੰ ਵਧੀਆ ਮਿਲਦਾ ਸੀਗਾ, ਉਹਨਾਂ 'ਚੋਂ ਹਿੱਸਾ ਪੱਤੀ ਇਹ ਲੈਂਦੇ ਸੀਗੇ ਤੇ ਉਹਨਾਂ ਦੀ ਬੇਲ ਕਰਾਉਣ ਦੇ ਵਿੱਚ ਵੀ ਇਹਨਾਂ ਨੂੰ ਪੈਸਾ ਮਿਲਦਾ ਸੀਗਾ ਤੇ ਉਹਨਾਂ ਦੀ ਸਪੋਰਟ ਕਰਨ ਦੇ ਵਿੱਚ ਵੀ ਇਹਨਾਂ ਨੂੰ ਪੈਸਾ ਮਿਲਦਾ ਸੀ। ਇਹਦੇ ਵਿੱਚ ਸੱਤ ਆਰੋਪੀ ਨੇ। ਹਾਂਜੀ, ਇਹਨਾਂ ਦੇ ਵਿੱਚ ਜਿਹੜੇ ਛੇ ਨੇ ਜੀ ਉਹ ਸਾਰੇ ਸੈਂਸੀ ਬਰਾਦਰੀ ਦੇ ਨੇ ਤੇ ਸੱਤਵੀਂ ਜੇ ਆਪਣੀ sarpanch ਨੇ ਗੁਰਪ੍ਰੀਤ ਕੌਰ।
ਇਹਨਾਂ ਤੋਂ ਪਹਿਲਾਂ ਜਿਹੜੇ ਛੇ ਨੇ, ਇਹਨਾਂ ਤੇ ਕੀ ਪਹਿਲਾਂ?
ਪਹਿਲਾਂ ਵੀ ਇਹਨਾਂ ਦੇ ਜੀ ਐਨ ਡੀ ਪੀ ਐਸ ਦੇ ਪਰਚੇ ਨੇ ਜੀ।
ਇਹ ਨੌਜਵਾਨ ਆ ਜਿਹੜਾ ਹੈਗਾ, ਇਹ ਕਿੱਥੇ ਦਾ ਰਹਿਣ ਵਾਲਾ ਸੀ, ਇੱਥੇ ਕਿਵੇਂ ਪਹੁੰਚਿਆ?
ਇਹ ਚੰਡੀਗੜ੍ਹ ਦਾ ਰਹਿਣ ਵਾਲਾ ਸੀਗਾ ਜੀ ਤੇ ਇੱਥੇ ਕੋਈ ਰੀਹੈਬ ਸੈਂਟਰ ਉੱਥੇ ਐਡਮਿਟ ਸੀਗਾ। ਕੱਲ੍ਹ ਇਹਨੇ ਦੋ ਮਹੀਨੇ ਸ਼ੁ- ਅਹ ਕਰਕੇ ਪੂਰੇ ਉੱਥੋਂ ਘਰੇ ਜਾਣਾ ਸੀਗਾ, ਇਹਨੇ ਫੈਮਿਲੀ ਨਾਲ ਗੱਲ ਕੀਤੀ ਸੀ ਤੇ ਉੱਥੋਂ ਇਹ ਬੱਸ ਸਟੈਂਡ ਛੱਡ ਗਏ ਸੀਗੇ ਤੇ ਉਸ ਤੋਂ ਬਾਅਦ ਇਹ ਆਪਣਾ ਉੱਥੋਂ ਅ, ਨਸ਼ਾ ਵਗੈਰਾ ਲੈ ਕੇ ਤੇ ਇੰਜੈਕਸ਼ਨ ਲਾਇਆ ਸੀਗਾ।
ਇਹ ਸੰਪਰਕ 'ਚ ਕਿਵੇਂ ਆਇਆ ਸੀ?
ਇਹ ਅ, ਰੂਟੀ ਜੀ ਇੱਥੇ ਪ- ਪਹਿਲਾਂ ਵੀ ਇਹਦਾ ਕੋਈ ਫਰੈਂਡ ਆ ਤੇ ਸੁੱਖੀ ਸੁੱਖੀ ਨਾਮ ਆ ਮੁੰਡਾ, ਉਹਦੇ ਸੀਗਾ ਇਹ ਫਰੈਂਡ ਇਹਨਾਂ ਦੀ ਆਪਸੀ ਤੇ ਉਹ ਇੱਥੇ ਰਹਿਣ ਵਾਲਾ ਤੇ ਉਹਦੇ ਨਾਲ ਇਹਨੂੰ ਇਹਨੂੰ ਪਤਾ ਲੱਗਿਆ ਸੀਗਾ ਵੀ ਇੱਥੇ ਰੂਟੀ ਦੇ ਵਿੱਚ ਵੀ ਆਪਾਂ। ਬਿਲਕੁਲ ਜੀ, ਮੈਂ ਇਹੀ ਸੰਦੇਸ਼ ਦੇਣਾ ਚਾਹੂੰਗਾ ਜੀ ਸਾਰੇ ਸਰਪੰਚਾਂ ਨੂੰ, ਬਾਕੀ ਹੋਰ ਅਹੁਦੇਦਾਰਾਂ ਨੂੰ ਵੀ ਇਹ ਇਸ ਤਰ੍ਹਾਂ ਦਾ ਕੋਈ ਨਾ ਕੰਮ ਕੀਤਾ ਜਾਵੇ, ਇਹਨਾਂ ਨਾਲ ਆਪਣਾ ਅਕਸ ਖਰਾਬ ਹੋਵੇ। ਬਾਕੀ ਸਰਪੰਚਾਂ 'ਤੇ ਵੀ ਇਸ ਗੱਲ ਦਾ ਬੜਾ ਮਾੜਾ ਅਸਰ ਪੈਂਦਾ। ਸੋ ਜਿਹੜਾ ਨਸ਼ੇ ਨੂੰ ਬੰਦ ਕਰਨ ਲਈ ਮਤਾ ਪਾਉਣਾ ਚਾਹੀਦਾ, ਇਹ ਜਿਹੜੇ ਬੈਡ ਕਰੈਕਟਰ ਨੇ ਉਹਨਾਂ ਦਾ ਸਾਥ ਨਹੀਂ ਦੇਣਾ ਚਾਹੀਦਾ ਤੇ ਵੱਧ ਤੋਂ ਵੱਧ police ਦੀ ਹੈਲਪ ਕਰਨੀ ਚਾਹੀਦੀ ਹੈ ਇਹਨੂੰ ਨੱਥ ਪਾਉਣ ਲਈ।
ਜਿਹੜਾ ਇਹਦੀ ਜ਼ਮਾਨਤ ਜਾਂ ਕੋਈ ਇਹਨਾਂ ਦੀ ਮਦਦ ਕਰਦਾ, ਉਹਨਾਂ ਨੂੰ ਨਾਲ ਤੁਸੀਂ ਮਤਲਬ ਕੈਂਪਾਂ ਦੇ ਵਿੱਚ ਕਹਿੰਦੇ ਜਾਗਰੂਕਤਾ ਕੈਂਪਾਂ ਦੇ ਵਿੱਚ ਉਹਨਾਂ ਨੂੰ ਇਨਵੋਲਵ ਕਰਾਂਗੇ, ਉਹਨਾਂ ਨੂੰ ਕਰੋਗੇ ਨਾਲ ਇਨਵੋਲਵ?
ਕੈਂਪਾਂ ਦੇ ਵਿੱਚ ਇਨਵੋਲਵ ਕਰਾਂਗੇ ਜੀ, ਇਹ ਮੈਸੇਜ ਵੀ ਦੇਵਾਂਗੇ ਇਹਨਾਂ ਨੂੰ ਵੀ ਇਹਨਾਂ ਇਹੋ ਜਿਹੇ ਬੰਦਿਆਂ ਦਾ ਸਾਥ ਨਾ ਦਿੱਤਾ ਜਾਵੇ। ਜੇ ਇਹ ਗੁਰਪ੍ਰੀਤ ਕੌਰ ਨੇ ਜੀ, ਇਹਨਾਂ ਦਾ ਅਸੀਂ ਲਿਖ ਕੇ ਵੀ ਭੇਜਾਂਗੇ ਡੀ ਸੀ ਸਾਹਿਬ ਨੂੰ ਵੀ ਇਹਨਾਂ ਦਾ ਜਿਹੜਾ ਸਰਪੰਚੀ ਦਾ ਅਹੁਦਾ ਇਹਨਾਂ ਦਾ ਕੈਂਸਲ ਕੀਤਾ ਜਾਵੇ।